ਸਰਕਾਰੀ ਪ੍ਰਾਇਮਰੀ ਸਕੂਲ ਹਜ਼ਾਰਾ ਸਿੰਘ ਵਾਲਾ ਵਿੱਚੋਂ ਰਾਜਗੀਰੀ ਦਾ ਕੰਮ ਕਰਨ ਵਾਲੇ ਮਿਸਤਰੀਆਂ ਦਾ ਸਮਾਨ ਸਟੋਰ ਦੇ ਤਾਲੇ ਤੋੜ ਕੇ ਕੀਤਾ ਚੋਰੀ। ਸਮਰਸੀਬਲ ਪੰਪ ਨੂੰ ਵੀ ਪੁੱਟਣ ਦੀ ਕੀਤੀ ਗਈ ਕੋਸ਼ਿਸ਼। ਬਲਾਕ ਮਮਦੋਟ ਦੇ ਅਧੀਨ ਆਉਂਦੇ ਪਿੰਡ ਹਜ਼ਾਰਾ ਸਿੰਘ ਵਾਲਾ ਦੇ ਸਰਕਾਰੀ ਪ੍ਰਾਇਮਰੀ ਸਕੂਲ ਵਿੱਚ ਸਟੋਰ ਦਾ ਤਾਲਾ ਤੋੜ ਕੇ ਰਾਜਗੀਰੀ ਦੇ ਕੰਮ ਕਰਨ ਵਾਲੇ ਮਿਸਤਰੀਆਂ ਦਾ ਸਮਾਨ ਚੋਰੀ ਕੀਤਾ ਗਿਆ ਹੈ ਤੇ ਸਮਰਸੀਬਲ ਪੰਪ ਨੂੰ ਵੀ ਪੁੱਟਣ ਦੀ ਕੋਸ਼ਿਸ਼ ਕੀਤੀ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਮਿਸਤਰੀ ਬਗੀਚਾ ਸਿੰਘ ਨੇ ਦੱਸਿਆ ਕਿ ਉਹਨਾਂ ਦਾ ਕੰਮ ਸਕੂਲ ਦੇ ਅੰਦਰ ਚੱਲ ਰਿਹਾ ਹੈ ਤੇ ਉਹਨਾਂ ਨੇ ਆਪਣਾ ਸਮਾਨ ਸਕੂਲ ਦੇ ਸਟੋਰ ਵਿੱਚ ਰੱਖਿਆ ਸੀ, ਪਰ ਬੀਤੀ ਰਾਤ ਚੋਰਾਂ ਵੱਲੋਂ ਸਟੋਰ ਦਾ ਤਾਲਾ ਤੋੜ ਕੇ ਸਾਰਾ ਸਮਾਨ ਚੋਰੀ ਕਰ ਲਿਆ ਗਿਆ ਹੈ ਤੇ ਸਮਰਸੀਬਲ ਪੰਪ ਨੂੰ ਵੀ ਤੋੜ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕੀਤੀ ਗਈ। ਉਹਨਾਂ ਮੰਗ ਕੀਤੀ ਕਿ ਚੋਰਾਂ ਦੀ ਭਾਲ ਕਰਕੇ ਉਹਨਾਂ ਦਾ ਸਮਾਨ ਵਾਪਸ ਕਰਵਾਇਆ ਜਾਵੇ। ਇਸ ਸੰਬੰਧੀ ਸਕੂਲ ਮੁਖੀ ਵੱਲੋਂ ਥਾਣਾ ਮਮਦੋਟ ਵਿਖੇ ਦਰਖਾਸਤ ਵੀ ਦਿੱਤੀ ਗਈ ਹੈ। ਮਿਸਤਰੀ ਸਾਹਿਬ, ਸੁਣਿਆ ਹੈ ਕਿ ਜਿਹੜੀ ਸਕੂਲ ਦੇ ਵਿੱਚ ਤੁਸੀਂ ਕੰਮ ਲੱਗੇ ਹੋ, ਤੁਹਾਡਾ ਸਮਾਨ ਵੀ ਚੋਰੀ ਹੋਇਆ ਹੈ।
ਹਾਂਜੀ, ਸਾਡਾ ਸਮਾਨ ਚੋਰੀ ਹੋਇਆ। ਅੱਗੇ ਵੀ ਚੋਰੀ ਹੋ ਗਈ ਸੀ, ਸਾਡਾ ਸਮਾਨ ਹੋ ਗਿਆ ਸੀ, ਹੁਣ ਫਿਰ ਹੋ ਗਿਆ ਸੀ।
ਕੀ ਕੀ ਸਮਾਨ ਹੈਗਾ ਸੀ ਤੁਹਾਡਾ? ਮਿਸਤਰੀਆਂ ਦਾ ਸੀ?
ਹਾਂਜੀ, ਹਾਂਜੀ, ਸਾਡਾ ਕਾਂਟੀਆਂ, ਤਿਰਸੀਆਂ, ਕਹੀ, ਕਟਰ ਤੇ ਜੋ ਵਿੱਚ ਸਮਾਨ ਹੋਰ ਹੈਗਾ ਸੀ, ਫੀਤੇ ਫੂਤੇ, ਜੋ ਕੁਛ ਵੀ ਸਾਰਾ ਲੈ ਗਏ।
ਅੱਛਾ, ਅੱਗੇ ਕਿੰਨੀ ਵਾਰੀ ਹੋਇਆ? ਪਹਿਲਾਂ ਵੀ ਚੋਰੀ ਹੋਇਆ ਸੀ?
ਹਾਂ, ਪਹਿਲਾਂ ਅੱਗੇ ਸਿਆਲ ਚ ਹੋਈ ਸੀ ਪਿੱਛੇ ਚੋਰੀ, ਉਦੋਂ ਵੀ ਸਾਡਾ ਸਾਰਾ ਸਮਾਨ ਲੈ ਗਏ। ਫਿਰ ਅਸੀਂ ਨਵਾਂ ਲਿਆਂਦਾ ਸੀ ਤੇ ਰਾਤ ਫਿਰ ਸਾਡਾ ਸਮਾਨ ਚੋਰੀ ਹੋ ਗਿਆ।
ਤੇ
ਹਾਂ, ਇੱਕ ਆ ਮੋਟਰ ਲੱਗੇ ਰਹੇ ਨੇ ਖੋਲ੍ਹਣ।
ਅੱਛਾ।
ਹਾਂ, ਮੋਟਰ ਚੋਰੀ ਕਰਨ ਲੱਗੇ।
ਹੋਰ ਤਾਂ ਕੁਛ ਨਹੀਂ ਸੀਗਾ?
ਨਾ, ਹੋਰ ਨਹੀਂ ਕੁਛ।
ਤੇ ਇਸ ਬਾਰੇ ਜਿਹੜਾ ਸਕੂਲ ਟੀਚਰਾਂ ਨੂੰ ਦੱਸਿਆ ਗਿਆ?
ਹਾਂਜੀ।
ਕੀ ਕੀ ਕਹਿੰਦੇ ਸੀ?
ਸਕੂਲ ਟੀਚਰ ਕਹਿੰਦੇ ਸੀ ਵੀ ਪਿੰਡ ਦੇ ਪੰਚਾਇਤ ਨੂੰ ਕਹਿ ਕੇ ਆਪਾਂ ਕਾਰਵਾਈ ਕਰਨੇ ਆ, ਕੋਈ ਚੌਕੀਦਾਰ ਦਾ ਕਰਨੇ ਆ।
ਠੀਕ ਹੈ। ਹੁਣ ਤੁਹਾਡੀ ਕੀ ਮੰਗ ਹੈਗੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਤਾਂ?
ਸਾਡੀ ਇਹੋ ਮੰਗ ਹੈ ਵੀ ਇਹਨਾਂ ਨੂੰ ਵੀ ਸਜ਼ਾ ਦਿੱਤੀ ਜਾਏ ਸਖਤ ਸਖਤ, ਜਿਹੜੇ ਮਤਲਬ ਨਸ਼ਾ ਨੁਸ਼ਾ ਕਰਦੇ ਨੇ ਜਾਂ ਕੋਈ ਚੋਰੀ ਕਰਦੇ ਨੇ। ਤਾਂ ਅਸੀਂ ਤਾਂ ਦਿਹਾੜੀਦਾਰ ਬੰਦੇ ਆ, ਸਾਡਾ ਅੱਗੇ ਵੀ ਨੁਕਸਾਨ ਹੋ ਗਿਆ, ਚੋਰੀ ਹੋ ਗਈ।
ਠੀਕ।